ਉਹ ਲਾਈਟ ਆ ਜਿਹੜੀ ਰੇਲਵੇ 'ਚ ਵਰਤੀ ਜਾਂਦੀ ਹੁੰਦੀ ਸੀਗੀ ਪੁਰਾਣੇ ਜ਼ਮਾਨਿਆਂ 'ਚ। ਇੱਥੇ ਕ- ਮਤਲਬ ਹਰਾ, ਲਾਲ ਜਾਂ ਜੋ ਵੀ ਕਲਰ ਪੈ ਜਾਂਦਾ ਸੀ, ਰੰਗ ਦੀ ਸ਼ੀਸ਼ਾ ਪੈ ਜਾਂਦਾ ਸੀ ਇੱਥੋਂ ਦੀ। ਇੱਥੇ ਇੱਥੋਂ ਦੀ ਤੇਲ ਪਾ ਕੇ ਮਿੱਟੀ ਦਾ ਲਾਈਟ ਜਗਾ ਕੇ ਉਹ ਚਾਨਣ ਦੇ ਨਾਲ ਫਿਰ ਇੱਥੋਂ ਰਿਫਲੈਕਟ ਕਰਦਾ ਸੀ, ਇੱਦਾਂ ਇੱਦਾਂ ਕਰਕੇ ਉਹ ਦੂਰ ਤੱਕ ਦਿਖਾਉਂਦੇ ਜਾਂਦੇ ਹੁੰਦੇ ਸੀ, ਜੋ ਰੇਲਵੇ ਦੇ ਵਿੱਚ ਉਸ ਸਮੇਂ ਹੁੰਦੀ ਸੀ। ਤੇ ਇਦੋਂ ਬਿਨਾਂ ਤੁਹਾਨੂੰ ਬਹੁਤ ਸਾਰੇ ਦਿਖਾ ਉਹਨਾਂ ਵੇਲੇ ਦੀ ਲਾਲਟੈਨ। ਉਹਨਾਂ ਵੇਲੇ 'ਚ ਲਾਲਟੈਨ ਇਹ ਹੁੰਦੀ ਸੀ, ਦੀਵਾ ਇਹਦੇ ਵਿੱਚ ਜਗਾ ਕੇ ਰੱਖ ਲੈਂਦੇ ਸੀ ਵੀ ਹਵਾ ਨਹੀਂ ਮਤਲਬ ਬੁਝ ਨਾ ਜਾਵੇ, ਥੋੜ੍ਹਾ ਜਿਹਾ ਉੱਤੋਂ ਦੀ ਹਵਾ ਪੈ ਕੇ ਆਕਸੀਜਨ ਮਿਲ ਕੇ ਉਹ ਜਗਦਾ ਰਹਿੰਦਾ ਸੀ ਤੇ ਅਦਰਵਾਈਜ਼ ਉਹ ਟੁੱਟ ਜਾਂਦਾ ਹੁੰਦਾ ਸੀਗਾ। ਤੇ ਉਹ ਕਿਸ ਤੋਂ ਜਗਦਾ ਰਹਿੰਦਾ ਸੀ, ਕਿਤੇ ਟੁੱਟ ਨਾ ਜਾਵੇ, ਸੇਫਟੀ ਵਜੋਂ ਇਦਾਂ ਕਰਕੇ ਲਾਲਟਨ, ਉਹਨਾਂ ਜ਼ਮਾਨਿਆਂ ਦੀ ਲਾਲਟਨ ਹੈ ਪੁਰਾਣੇ ਜ਼ਮਾਨਿਆਂ ਦੀ। ਤੇ ਇਦੋਂ ਬਿਨਾਂ ਤੁਹਾਨੂੰ ਮੈਂ ਹੋਰ ਵੀ ਕਈ ਚੀਜ਼ਾਂ ਦਿਖਾ ਦਿਆਂ। ਆਹ ਦੀਵਾ, ਆਹ ਦੇਖੋ, ਆਹ ਦੀਵਾ ਪੁਰਾਣਾ, ਆਹ ਦੇਖੋ, ਇਸ ਹਿਸਾਬ ਦਾ ਦੀਵਾ ਜਿਹਾ ਹੁੰਦਾ ਸੀਗਾ। ਤੇ ਆਹ ਤੇ ਇਹਨਾਂ ਨੇ ਬਾਅਦ ਚੋਂ ਬਣਾਈ। ਆਹ ਦੇਖੋ, ਲਾਈਟ ਕਰ ਲਈ ਇਹਨਾਂ ਨੇ। ਆਹ ਦੇਖੋ, ਇੱਥੋਂ ਅੱਜ ਹੱਡੀ ਤੋਂ ਆ ਜਗੂਗਾ ਲੈ। ਕਿਉਂ ਮੰਨਦੇ ਆ ਨਾ, ਕਮਾਲ ਦੀ ਐਂਟੀਕ ਚੀਜ਼ਾਂ ਨੇ ਮਿਲ ਜਾਣ। ਦਰਸ਼ਕੋ, ਆਹ ਗਾਗਰਾਂ ਨੇ ਪੁਰਾਣੀਆਂ। ਉਹਨਾਂ ਵੇਲਿਆਂ 'ਚ ਗਾਗਰਾਂ ਇਸ ਕਿਸਮ ਦੀਆਂ ਹੁੰਦੀਆਂ ਸੀ, ਰਿਪਟਾਂ ਦੇ ਨਾਲ ਬਣੀਆਂ ਹੋਈਆਂ ਗਾਗਰਾਂ ਨੇ, ਜਿਹੜੀਆਂ ਕਿ ਦੋ ਢਾਈ ਸੌ ਸਾਲ ਪੁਰਾਣੀਆਂ ਦੱਸੀਆਂ ਜਾਂਦੀਆਂ। ਤੇ ਆਜੋ ਇੱਧਰਲੇ ਪਾਸੇ ਦੇਖ ਲਈਏ ਕੀ ਕੁਛ ਪਿਆ ਵਾ। ਆਹ ਪਤਾ ਨਹੀਂ ਕੀ ਹੋ ਸਕਦਾ ਸੀ ਸਿਸਟਮ। ਆ ਛਤਰੀ ਜੀ ਪਈ ਆ, ਕੋਈ ਛਤਰੀ ਹੋ ਸਕਦੀ ਹੈ ਕਿ ਨਮਾਰ ਦੀ ਬਣੀ ਹੋਈ, ਇਹ ਛਤਰੀ ਨਜ਼ਰ ਆਊਗੀ। ਤੇ ਜਿੰਦੇ ਸਾਰੇ ਤੇ ਦਰਵਾਜ਼ੇ ਵੀ ਪੁਰਾਣੇ ਪੁਰਾਣੇ ਲੱਗੇ ਹੋਏ ਆ। ਹਾਂ ਲੈ, ਬਹੁਤ ਪੁਰਾਣੀਆਂ ਹਵੇਲੀਆਂ ਨੇ। ਇੱਧਰ ਅੱਗੇ ਜਾ ਕੇ ਦੇਖਦੇ ਆ।